ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬੀਜੇਪੀ ਦੇ ਵਿੱਚ ਆਏ ਨੇ। ਸਾਨੂੰ ਸਾਡਾ ਹੁਕਮ ਜੋ ਲੱਗਿਆ ਸਾਡੇ ਰਾਮ ਭਗਤ ਮੋਦੀ ਜੀ ਦਾ, ਸਾਡੇ ਲਈ ਚਾਹੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਆਉਂਦੇ, ਅਸੀਂ ਤਾਂ ਕਮਲ ਦਾ ਫੁੱਲ ਦੇਖਦੇ ਹਾਂ। ਬੜੇ ਧੂਮ-ਧਾਮ ਦੇ ਨਾਲ ਅਸੀਂ ਰਾਮ ਭਗਤ ਬਿੱਟੂ ਜੀ ਨੂੰ ਉੱਥੇ ਲੈ ਕੇ ਜਾਵਾਂਗੇ ਦੁੱਗਰੀ, ਤੇ ਉੱਥੇ ਵੀ ਉਹਨਾਂ ਦਾ ਸਵਾਗਤ ਪੂਰਾ ਕਰਾਂਗੇ। ਰੱਖ ਬਾਗ ਤੋਂ ਲੈ ਕੇ ਬੀਜੇਪੀ ਆਫਿਸ ਸਾਡਾ ਦੁੱਗਰੀ ਤੱਕ ਉਹਨਾਂ ਦਾ ਰੋਡ ਸ਼ੋਅ ਹੋਏਗਾ। ਸਾਰਿਆਂ ਦੇ ਵਿੱਚ ਭਰਪੂਰ ਜੋਸ਼ ਹੈ। ਸਾਰੇ ਸ਼ਹਿਰ ਨਿਵਾਸੀ, ਆਮ ਲੋਕ ਵੀ, ਮੈਨੂੰ ਫੋਨ ਆਏ ਨੇ, ਆਮ ਲੋਕ ਵੀ ਕਹਿੰਦੇ ਨੇ ਵੀ ਅਤਰੀ ਭਾਜੀ ਆਪਾਂ ਕੱਲ ਕਿੰਨੇ ਵਜੇ ਜਾਣਾ ਹੈ, ਵੀ ਬਿੱਟੂ ਜੀ ਦਾ ਸੁਣਿਆ ਗੱਡੀ ਤੇ ਆ ਰਹੇ ਨੇ। ਅਸੀਂ ਰਵਨੀਤ ਸਿੰਘ ਬਿੱਟੂ ਨੂੰ ਨਹੀਂ ਦੇਖਦੇ ਪਏ, ਅਸੀਂ ਮੋਦੀ ਸਾਹਿਬ ਨੂੰ ਦੇਖਦੇ ਹਾਂ। ਅਸੀਂ ਮੋਦੀ ਸਾਹਿਬ ਨੂੰ ਜਿਤਾਉਣਾ ਹੈ ਕਿਉਂਕਿ ਸਾਡੇ ਲਈ ਉਹਨਾਂ ਨੇ ਰਾਮ ਮੰਦਿਰ ਬਣਾਇਆ।
ਲੋਕ ਸਭਾ ਚੁਣਾਵਾਂ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਤਿਆਰੀਆਂ ਹੋ ਚੁੱਕੀਆਂ ਨੇ। ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਵੱਖ-ਵੱਖ ਥਾਵਾਂ ਤੇ ਉਤਾਰ ਵੀ ਦਿੱਤੇ ਨੇ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ 1 ਜੂਨ ਨੂੰ ਚੁਣਾਵ ਹੋਣੇ ਨੇ। ਆਮ ਆਦਮੀ ਪਾਰਟੀ ਅਤੇ ਬੀਜੇਪੀ ਨੇ ਕੁਝ ਸੀਟਾਂ ਤੇ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ। ludhiana ਦੀ ਗੱਲ ਕੀਤੀ ਜਾਵੇ ਤਾਂ ludhiana ਤੋਂ ਦੋ ਵਾਰ ਸਾਂਸਦ ਰਹਿ ਚੁੱਕੇ ਰਵਨੀਤ ਸਿੰਘ ਬਿੱਟੂ, ਜੋ ਕਿ ਕਾਂਗਰਸ ਤੋਂ ਸਾਂਸਦ ਸੀਗੇ, ਹੁਣ ਕੁਝ ਦਿਨ ਪਹਿਲਾਂ ਬੀਜੇਪੀ 'ਚ ਸ਼ਾਮਲ ਹੋਏ ਨੇ, ਤਾਂ ਉਹਨਾਂ ਨੂੰ ludhiana ਦੀ ਸੀਟ ਜਿਹੜੀ ਆ ਦਿੱਤੀ ਗਈ ਆ। ਰਵਨੀਤ ਸਿੰਘ ਬਿੱਟੂ ludhiana ਤੋਂ ਬੀਜੇਪੀ ਸੀਟ ਤੋਂ ਚੁਣਾਵ ਲੜਨਗੇ। ਤਾਂ ਕੱਲ ludhiana ਦੇ ਵਿੱਚ ਵੀ ਪਹੁੰਚ ਰਹੇ ਨੇ ਰਵਨੀਤ ਸਿੰਘ ਬਿੱਟੂ। ਤਾਂ ਕਿਸ ਤਰ੍ਹਾਂ ਦੀ ਤਿਆਰੀ ਹੈਗੀ ਆ, ਪੂਰੀ ਗੱਲਬਾਤ ਕਰਾਂਗੇ। ਸਪੋਰਟਸ ਸੈੱਲ ਦੇ ਪ੍ਰਧਾਨ ਸਰਵਨ ਅਤਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰਵਨ ਜੀ, ਕੱਲ ਰਵਨੀਤ ਸਿੰਘ ਬਿੱਟੂ ludhiana ਆ ਰਹੇ ਨੇ, ਕਾਂਗਰਸ ਦੇ ਦੋ ਵਾਰ ਐਮਪੀ ਰਹਿ ਚੁੱਕੇ ਨੇ, ਬੀਜੇਪੀ 'ਚ ਕੁਝ ਦਿਨ ਪਹਿਲਾਂ ਸ਼ਾਮਲ ਹੋਏ ਨੇ, ਤਾਂ ਕੱਲ ਹੁਣ ਬੀਜੇਪੀ ਕਿਸ ਤਰ੍ਹਾਂ ਸਵਾਗਤ ਕਰਨ ਜਾ ਰਹੀ ਹੈ, ਕਿਉਂਕਿ ਬੀਜੇਪੀ ਦੀ ਸੀਟ ਜਿਹੜੀ ਹੈ ludhiana ਤੋਂ ਮਿਲੀ ਉਹਨਾਂ ਨੂੰ?
ਆਪ ਜੀ ਦਾ ਪਹਿਲਾਂ ਤਾਂ ਸਵਾਗਤ ਹੈ। ਦੇਸ਼ ਵਾਸੀਆਂ ਨੂੰ ਦੇ ਚਰਨਾਂ 'ਚ ਪ੍ਰਣਾਮ ਕਰਦਾ, ਸਭ ਨੂੰ ਜੈ ਸ਼੍ਰੀ ਰਾਮ ਕਹਿਣਾ, ਆਪ ਜੀ ਨੂੰ ਵੀ ਜੈ ਸ਼੍ਰੀ ਰਾਮ ਕਹਿਣਾ। ਹੁਣ ਜਿਹੜੀ ਗੱਲ ਕੀਤੀ ਹੈ ਤੁਸੀਂ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਬੀਜੇਪੀ ਦੇ ਵਿੱਚ ਆਏ ਨੇ। ਸਾਨੂੰ ਸਾਡਾ ਹੁਕਮ ਜੋ ਲੱਗਿਆ ਸਾਡੇ ਰਾਮ ਭਗਤ ਮੋਦੀ ਜੀ ਦਾ, ਸਾਡੇ ਲਈ ਚਾਹੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਆਉਂਦੇ, ਅਸੀਂ ਤਾਂ ਕਮਲ ਦਾ ਫੁੱਲ ਦੇਖਦੇ ਹਾਂ। ਅਸੀਂ ਸਾਡੇ ਸੰਗਠਨ ਆ, ਸਾਡੀ ਭਾਜਪਾ ਇੱਕ ਸੰਗਠਨ ਹੈ, ਇੱਕ ਤਾਕਤ ਹੈ ਇੱਕ। ਅਸੀਂ ਤਾਂ ਜੋ ਐਲਾਨਤਾ ਸਾਡੇ ਲਈ, ਅਸੀਂ ਉਹਦੀ ਪੂਰੀ ਮਦਦ ਕਰਾਂਗੇ। ਪਿਛਲੀ ਵਾਰ ਇੱਥੋਂ ਮਹੇਸ਼ਇੰਦਰ ਸਿੰਘ ਗਰੇਵਾਲ ਜੀ ਸੀਗੇ, ਅਸੀਂ ਤਾਂ ਵੀ ਉਹਨਾਂ ਦੀ ਪੂਰੀ ਮਦਦ ਕੀਤੀ ਸੀਗੀ। ਅਕਾਲੀ ਦਲ ਦਾ ਸਾਂਝਾ ਉਮੀਦਵਾਰ ਸੀ, ਅਕਾਲੀ ਦਲ ਨੇ ਉਹਦੀ ਮਦਦ ਨਹੀਂ ਸੀ ਕੀਤੀ, ਪਰ ਭਾਜਪਾ ਨੇ ਉਹਦੀ ਮਦਦ ਠੋਕ ਕੇ ਕੀਤੀ ਸੀ ਔਰ ਸ਼ਹਿਰ ਦੇ ਵਿੱਚ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਵੱਲੋਂ ਤਾਂ ਜਿਤਾਇਆ ਸੀਗਾ। ਬਾਕੀ ਹੁਣ ਅਕਾਲੀ ਦਲ ਵੀ ਉਹਦੀ ਮਦਦ ਕਰਦਾ ਤੇ ਉਹ ਜਿੱਤ ਹੀ ਜਾਂਦੇ।
ਕੱਲ ludhiana ਦੇ ਵਿੱਚ ਪਹੁੰਚਣਗੇ ਤਾਂ ਭਾਜਪਾ ਕਿਸ ਤਰ੍ਹਾਂ ਸਵਾਗਤ ਕਰੇਗੀ, ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ, ਕਿਸ ਤਰ੍ਹਾਂ ਦਾ ਸ਼ੋਅ ਰੱਖਿਆ ਗਿਆ?
ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਜਨੀਸ਼ ਧੀਮਾਨ ਜੀ ਉਹਨਾਂ ਵੱਲੋਂ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਰੇਲਵੇ ਸਟੇਸ਼ਨ ਰੱਖਬਾਗ ਤੋਂ ਲੈ ਕੇ ਬੀਜੇਪੀ ਆਫਿਸ ਸਾਡਾ ਦੁੱਗਰੀ ਤੱਕ ਉਹਨਾਂ ਦਾ ਰੋਡ ਸ਼ੋਅ ਹੋਏਗਾ। ਸਾਰਿਆਂ ਦੇ ਵਿੱਚ ਭਰਪੂਰ ਜੋਸ਼ ਹੈ। ਸਾਰੇ ਸ਼ਹਿਰ ਨਿਵਾਸੀ, ਆਮ ਲੋਕ ਵੀ, ਮੈਨੂੰ ਫੋਨ ਆਏ ਨੇ, ਆਮ ਲੋਕ ਵੀ ਕਹਿੰਦੇ ਨੇ ਵੀ ਅਤਰੀ ਭਾਜੀ, ਆਪਾਂ ਕੱਲ ਕਿੰਨੇ ਵਜੇ ਜਾਣਾ ਹੈ, ਵੀ ਬਿੱਟੂ ਜੀ ਦਾ ਸੁਣਿਆ ਗੱਡੀ ਤੇ ਆ ਰਹੇ ਨੇ। ਮੈਂ ਬਿਲਕੁਲ ਉਹਨਾਂ ਨੂੰ ਮੈਂ ਕਿਹਾ ਜੀ, ਉਹਨਾਂ ਨੂੰ ਮੈਂ ਫਿਰ ਮੈਸੇਜ ਲਾਇਆ, ਜ਼ਿਲ੍ਹੇ ਚੋਂ ਮੈਨੂੰ ਵੀ ਮੈਸੇਜ ਆਇਆ, ਤੇ ਇਸ ਕਰਕੇ ਪੂਰਾ ਜੋਸ਼ ਹੋਊਗਾ ਕੱਲ ਸ਼ਹਿਰ ਨਿਵਾਸੀਆਂ ਦੇ ਵਿੱਚ। ਬੜੇ ਧੂਮ-ਧਾਮ ਦੇ ਨਾਲ ਅਸੀਂ ਰਾਮ ਭਗਤ ਬਿੱਟੂ ਜੀ ਨੂੰ ਉੱਥੇ ਲੈ ਕੇ ਜਾਵਾਂਗੇ ਦੁੱਗਰੀ, ਤੇ ਉੱਥੇ ਵੀ ਉਹਨਾਂ ਦਾ ਸਵਾਗਤ ਪੂਰਾ ਕਰਾਂਗੇ।
ਬੀਜੇਪੀ 'ਚ ਜਦੋਂ ਰਵਨੀਤ ਸਿੰਘ ਬਿੱਟੂ ਸ਼ਾਮਲ ਹੋਏ ਨੇ, ਉਹਨਾਂ ਨੂੰ ਟਿਕਟ ਵੀ ਜਿਹੜੀ ਆ ਮਿਲ ਚੁੱਕੀ ਹੈ ludhiana ਤੋਂ, ਤਾਂ ਕੁਝ ਸੋਸ਼ਲ ਮੀਡੀਆ ਤੇ ਪ੍ਰਚਾਰ ਚੱਲ ਰਿਹਾ ਕਿ ਭਾਜਪਾ ਦੇ ਕੁਝ ਆਗੂ ਜਿਹੜੇ ਨੇ ਰਵਨੀਤ ਸਿੰਘ ਬਿੱਟੂ ਨੂੰ ਪਸੰਦ ਨਹੀਂ ਕਰ ਰਹੇ, ਤਾਂ ਸੋਸ਼ਲ ਮੀਡੀਆ ਤੇ ਪ੍ਰਚਾਰ ਵੀ ਘੱਟ ਹੋਇਆ ਜਦੋਂ ਟਿਕਟ ਅਨਾਉਂਸ ਹੋਈ ਆ। ਤਾਂ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਭਾਜਪਾ ਪੂਰੀ ਰਵਨੀਤ ਸਿੰਘ ਬਿੱਟੂ ਦੇ ਨਾਲ ਖੜੀ ਆ?
ਦੇਖੋ ਜੀ, ਗੱਲ ਇਦਾਂ ਵਾ, ਇਹ ਗੱਲ ਇਹ ਆ ਕਿ ਸਾਡੇ ਲੋਕਾਂ ਦੇ ਵਿੱਚ ਨਾ ਇੱਕ ਮਤਲਬ ਅਸੀਂ ਸੰਗਠਨ ਤੋਂ ਬਾਹਰ ਨਹੀਂ ਜਾ ਸਕਦੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਹਾਂ, ਭਾਜਪਾ ਇੱਕ ਅਨੁਸ਼ਾਸਨ ਵਾਲੀ ਸੰਗਠਨ ਪਾਰਟੀ ਹੈ। ਜਦੋਂ ਸਾਨੂੰ ਜੋ ਵੀ ਹੁਕਮ ਹੋਇਆ, ਅਸੀਂ ਪੂਰੀ ਤਹਿ ਦਿਲੀ ਨਾਲ ਨਿਭਾਉਣਾ ਹੈ, ਤਨੋਂ ਮਨੋਂ ਧਨੋਂ। ਅਸੀਂ ਪੂਰੇ ਜੋਸ਼ ਨਾਲ, ਅਸੀਂ ਰਵਨੀਤ ਸਿੰਘ ਬਿੱਟੂ ਨੂੰ ਨਹੀਂ ਦੇਖਦੇ ਪਏ, ਅਸੀਂ ਮੋਦੀ ਸਾਹਿਬ ਨੂੰ ਦੇਖਦੇ ਹਾਂ। ਅਸੀਂ ਮੋਦੀ ਸਾਹਿਬ ਨੂੰ ਜਿਤਾਉਣਾ ਹੈ, ਕਿਉਂਕਿ ਸਾਡੇ ਲਈ ਉਹਨਾਂ ਨੇ ਰਾਮ ਮੰਦਿਰ ਬਣਾਇਆ, ਸਾਡੇ ਲਈ ਬਹੁਤ ਵੱਡੇ ਵੱਡੇ ਫੈਸਲੇ ਸੁਣਾਏ, ਦੇਸ਼ ਦੇ ਵਿੱਚ ਵਿਕਾਸ ਹੋਇਆ ਹੈ, ਭਾਰਤ ਵਿਕਾਸ ਦੀ ਰਾਹ ਤੇ ਚੱਲਿਆ ਹੈ। ਆਪ ਜੀ ਨੂੰ ਪਤਾ ਹੋਊਗਾ, ਜਦੋਂ ਕਾਂਗਰਸ ਸਰਕਾਰ ਸੀ ਨਾ, 4000 ਕਰੋੜ ਈਡੀ ਨੇ ਵੱਲੋਂ ਠੱਗਾਂ ਤੋਂ ਇਕੱਠਾ ਕੀਤਾ ਸੀ, ਤੇ ਜਦ ਦੇ ਮੋਦੀ ਸਾਹਿਬ ਅਜੇ 10 ਸਾਲ ਨਹੀਂ ਹੋਏ, 1,21,000 ਕਰੋੜ ਈਡੀ ਵੱਲੋਂ ਇਕੱਠਾ ਕਰਕੇ ਦੇਸ਼ ਦੇ ਉੱਤੇ ਲਾਇਆ ਜਾ ਰਿਹਾ ਹੈ। ਤੇ ਸਾਨੂੰ ਇਹੋ ਜਿਹਾ ਪ੍ਰਧਾਨ ਮੰਤਰੀ ਚਾਹੀਦਾ। ਸਾਨੂੰ ਤੇ ਮੋਦੀ ਜੋਗੀ ਪਸੰਦ ਹੈ। ਅਸੀਂ ਤਾਂ ਇਹੀ ਚਾਹੁੰਦੇ ਆ ਕਿ ਸਾਡਾ ਜਿਹੜਾ ਇਹ ਮੋਦੀ ਸਾਹਿਬ ਜਿੱਤਣ ਤੇ ਸਾਡੇ ਹੋਰ ਵੀ ਜਿਹੜੇ ਮਤੇ ਪਾਸ ਕਰਨ ਵਾਲੇ ਆ ਦੇਸ਼ ਦੇ ਵਿਕਾਸ ਲਈ, ਉਹ ਪੂਰੇ ਹੋਣ। ਅਸੀਂ ਤਾਂ ਇਹੀ ਉਡੀਕ ਕਰਦੇ ਆ।
ਤਿੰਨ ਵਾਰ ਦੇ ਰਵਨੀਤ ਸਿੰਘ ਬਿੱਟੂ ਐਮਪੀ ਰਹੇ ਨੇ ਤਿੰਨ ਵਾਰ, ਤੇ ਉਹਨਾਂ ਦੇ ਕਾਰਜਕਾਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੈਗੇ ਹੋ? ਅਕਸਰ ਜਦੋਂ ludhiana ਦੇ ਵਿੱਚ ਹੁੰਦੇ ਸੀ ਤਾਂ ਭਾਜਪਾ ਵਾਲੇ ਵਿਰੋਧ ਕਰਦੇ ਹੁੰਦੇ ਸੀ ਕਿ ਰਵਨੀਤ ਸਿੰਘ ਬਿੱਟੂ ਨੇ ਕੁਝ ਕੀਤਾ ਨਹੀਂ, ਤਾਂ ਅੱਜ ਰਵਨੀਤ ਸਿੰਘ ਬਿੱਟੂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮੇਰੀ ਗੱਲ ਸੁਣੋ, ਮੈਂ ਕੋਈ ਵੀ ਆਪਦੀਆਂ ਅੱਖਾਂ ਤੇ ਚਸ਼ਮਾ ਲਾ ਕੇ ਕਦੀ ਗੱਲ ਨਹੀਂ ਕਰਦਾ ਕਿਸੇ ਵੀ ਤਰ੍ਹਾਂ ਦੀ। ਮੇਰੇ ਲਈ ਸਾਰੇ ਸਾਂਝੇ ਨੇ। ਮੈਨੂੰ ਤਾਂ ਇਹ ਲੱਗਦਾ ਵਾ ਵੀ ਜੇ ਹੁਣ ਆਪਾਂ ਕਹਿ ਦਈਏ ਵੀ ਐਮਪੀ ਹੈ, ਹੁਣ ਐਮਪੀ ਦਾ ਕੰਮ ਦੇਖੋ, ਸਭ ਤੋਂ ਵੱਧ ਹਾਜ਼ਰੀ ਮੈਂਬਰ ਪਾਰਲੀਮੈਂਟ, ਜਿਹਨੂੰ ਆਪਾਂ ਲੋਕ ਸਭਾ ਕਹਿੰਦੇ ਆ, ਉਹਦੇ ਵਿੱਚ ਇਹਦੀ ਹਾਜ਼ਰੀ ਹੈ ਰਵਨੀਤ ਸਿੰਘ ਬਿੱਟੂ ਦੀ। ਅੱਜ ਆਪਾਂ ਕਹਿ ਦਿੰਨੇ ਵਿਕਾਸ ਨਹੀਂ ਹੋਇਆ। ਆ ਜਿਹੜੇ ਵੀ ਪੁਲ ਬਣਦੇ ਨੇ ਜਾਂ ਜਿਹੜੇ ਵੀ ਆਹ ਜਿਵੇਂ ਅੰਡਰ ਬਾਈਪਾਸ ਪੱਖੋਵਾਲ ਰੋਡ ਵਾਲਾ, ਅੱਜ ਮਾੜਾ ਜਿਹਾ ਬੰਦ ਕਰ ਦਈਏ, ਪਤਾ ਲੱਗ ਜੂ ਵਿਕਾਸ ਹੋਇਆ ਕਿ ਨਹੀਂ ਹੋਇਆ। ਕੁਰਬਲ ਕੁਰਬਲ ਹੋ ਜਾਣੀ ਉੱਥੇ।
ਤੇ ਇਸ ਕਰਕੇ ਵਿਕਾਸ ਤਾਂ ਹੋਇਆ। ਹੁਣ ਜੇ ਤੁਸੀਂ ਇਹਨੂੰ ਕਹਿ ਦਿਓ ਵੀ ਇਹ ਸਾਡੇ
ਤਾਰੀਫ ਇਸ ਕਰਕੇ ਕਰ ਰਹੇ ਕਿ ਰਵਨੀਤ ਸਿੰਘ ਬਿੱਟੂ ਭਾਜਪਾ ਚ ਆ ਗਏ ਨੇ ਕਿ ਪਹਿਲਾਂ ਦੇ ਵਿਕਾਸ ਕਾਰਜਾਂ ਦੀ ਤੁਸੀਂ ਗੱਲ ਕਰ ਰਹੇ ਹੋ?
ਨਹੀਂ ਨਹੀਂ, ਮੇਰੀ ਗੱਲ ਪੂਰੀ ਹੋ ਮੈਂ ਵਿਕਾਸ ਦੀ ਗੱਲ ਕਰਦਾ। ਮੈਂ ਤੁਹਾਨੂੰ ਕਿਹਾ ਮੈਂ ਚਸ਼ਮਾ ਨਹੀਂ ਅੱਖਾਂ ਤੇ ਲਾ ਕੇ ਗੱਲ ਕਰਦਾ। ਬੰਦਾ ਉਹ ਆ, ਨੇਤਾ ਉਹ ਆ ਜਿਹੜਾ ਸਮਾਜ ਦਾ ਨੇਤਰਤਵ ਕਰਦਾ ਔਰ ਨੇਤਰਤਵ ਪਵਿੱਤਰਤਾ ਦੇ ਨਾਲ ਹੋਣਾ ਚਾਹੀਦਾ। ਕੋਈ ਚਸ਼ਮਾ ਲਾ ਕੇ ਨਹੀਂ ਹੋਣਾ ਚਾਹੀਦਾ, ਧਰਮ ਦਾ, ਜਾਤੀਵਾਦ ਦਾ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਗੱਲ ਇਹ ਆ ਕਿ ਵਿਕਾਸ ਦੀ ਤੁਸੀਂ ਸਵਾਲ ਕੀਤਾ ਤੇ ਵਿਕਾਸ ਸੁਣ ਲਓ ਕਿ ਜਿਵੇਂ ਮੈਂ ਤੁਹਾਨੂੰ ਕੀ ਕਹਿ ਰਿਹਾ, ਅੰਡਰ ਬਾਈਪਾਸ, ਜਿਵੇਂ ਕਿ ਪੁਲ ਜਿਹੜੇ ਨੇ ਬਣੇ ਨੇ, ਜਿਹੜੇ ਚਾਹੇ ਮੋਦੀ ਸਾਹਿਬ ਦੇ ਪੈਸੇ ਨਾਲ ਬਣੇ ਨੇ, ਸੈਂਟਰ ਦੇ ਪੈਸੇ ਨਾਲ ਬਣੇ ਨੇ, ਪਰ ਲੋਕ ਸਭਾ ਦੇ ਵਿੱਚ ਮਤਾ ਤਾਂ ਪਾਉਣ ਵਾਲਾ ਬੰਦਾ ਚਾਹੀਦਾ ਨਾ। ਹੁਣ ਕਈ ਜਿਹੜੇ ਐਮਪੀ ਬਣਦੇ ਨੇ, ਮਤਾ ਤਾਂ ਉੱਥੇ ਲੈ ਕੇ ਨਹੀਂ ਜਾਂਦੇ, ਤੇ ਸਭ ਤੋਂ ਵੱਧ ਲੋਕ ਸਭਾ ਦੇ ਵਿੱਚ ਹਾਜ਼ਰੀ ਇਹਦੀ ਹੈ। ਤੇ ਕਿਵੇਂ ਨਾ ਆਪਾਂ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਪਸੰਦ ਕਰੀਏ? ਫਿਰ ਅੱਤਵਾਦ ਦੇ ਖਿਲਾਫ ਬੋਲਦਾ। ਸਾਨੂੰ ਤਾਂ ਇਹੋ ਜਿਹੇ ਯੋਧੇ ਪਸੰਦ ਨੇ। ਚਲੋ ਅੱਜ ਸਾਡੀ ਪਾਰਟੀ 'ਚ ਆ ਗਿਆ, ਹੁਣ ਸਾਡਾ ਪਿਆਰ ਉਹਦੇ ਨਾਲ ਹੋਰ ਵੱਧ ਗਿਆ ਐਸਾ। ਔਰ
ਪਰ ਮੇਰਾ ਸਵਾਲ ਇੱਥੇ ਆ ਜਾਂਦਾ ਨਾ, ਪਹਿਲਾਂ ਤਾਂ ਲੋਕ ਵਿਰੋਧ ਕਰਦੇ ਸੀ ਕਿ ਰਵਨੀਤ ਸਿੰਘ ਬਿੱਟੂ ਕਿਸੇ ਦਾ ਫੋਨ ਨਹੀਂ ਚੱਕਦਾ, ਕਿਸੇ ਦੇ ਕੰਮ ਕਾਰ ਨਹੀਂ ਕਰਦਾ। ਅੱਜ ਉਹੀ ਲੋਕ ਉਹਨਾਂ ਦੇ ਗੁਣ ਗਾਣਗੇ ਜਿਹੜੇ ਵਿਰੋਧੀ ਧਿਰ ਸੀਗੇ। ਤਾਂ ਇਹ ਵੋਟਰ ਲੱਗਦਾ ਕਿ ਸਮਝਦਾਰ ਕੋਈ ਸਮਝ ਪਾਵੇਗਾ ਤੁਹਾਡੀ ਭਾਸ਼ਾ?
ਦੇਖੋ ਜੀ, ਵੋਟਰ ਬਹੁਤ ਸਮਝਦਾਰ ਹੈ। ਮੈਂ ਤੁਹਾਨੂੰ ਕੀ ਕਹਿਤਾ ਕਿ ਇਹ ਕੰਮ ਜਿਹੜਾ ਆਮ ਪਬਲਿਕ ਨੂੰ ਡੀਲਿੰਗ ਕਰਨ ਦਾ ਕੰਮ ਹੁੰਦਾ ਹੈ ਨਾ, ਇਹ ਕੰਮ ਹੁੰਦਾ ਐਮਐਲਏ ਦਾ, ਇਹ ਕੰਮ ਹੁੰਦਾ ਕਾਉਂਸਲਰ ਦਾ। ਹੁਣ ਜਿਹੜਾ ਬੰਦਾ ਵਾਰਡ ਦਾ ਕਾਉਂਸਲਰ ਜਿੰਨਾ ਸਮਾਂ ਦੇ ਸਕਦਾ ਆਪਣੇ ਵਾਰਡ ਨੂੰ, ਓਨਾ ਸਮਾਂ ਐਮਐਲਏ ਨਹੀਂ ਦੇ ਸਕਦਾ। ਇਸੇ ਤਰ੍ਹਾਂ ਐਮਪੀ, ਲੋਕ ਸਭਾ ਦਾ ਮੈਂਬਰ ਇੱਕ ਬਹੁਤ ਵੱਡੀ ਪੋਸਟ ਹੁੰਦੀ ਹੈ। ਔਰ ਤੁਸੀਂ ਦੇਖੋ ਹੁਣ ਜੇ ਚੁਣਾਵ ਪ੍ਰਚਾਰ ਵੀ ਹੋਊਗਾ ਨਾ, ਇਹ ਕਿੱਥੇ ਕਿੱਥੇ ਚਲੇ ਜਾਊਗਾ? ਇਹ ਸਾਡੇ ਵਰਗੇ ਵਰਕਰ ਨੂੰ ਘਰ ਘਰ ਦਾ ਬੂਹਾ ਖੜਕਾਉਣਾ ਪੈਂਦਾ ਹੈ। ਉਹਦੇ ਲਈ ਵੋਟਾਂ ਮੰਗਣ ਸਾਨੂੰ ਜਾਣਾ ਪੈਣਾ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦਾ।
ਤੁਸੀਂ ਸਪੋਰਟਸ ਸੈੱਲ ਦੇ ਪ੍ਰਧਾਨ ਹੋ, ਮੇਰਾ ਇੱਕ ਸਵਾਲ ਹੈਗਾ ਵਾ, ਤੁਸੀਂ ਚਾਹੁੰਦੇ ਸੀ ਕਿ ਭਾਜਪਾ ਆਪਣੀ ਹੀ ਪਾਰਟੀ ਦਾ ਆਪਣਾ ਹੀ ਕੋਈ ਵਰਕਰ ਲੈ ਕੇ ਆਵੇ, ਅੱਜ ਬਾਹਰਲੀ ਪਾਰਟੀ ਤੋਂ ਵਰਕਰ ਜਿਹੜੇ ਆ ਇੱਥੇ ਲਿਆਉਣੇ ਪੈਂਦੇ ਨੇ ਤਾਂ ਉਹਨਾਂ ਨੂੰ ਟਿਕਟਾਂ ਮਿਲਦੀਆਂ ਪਈਆਂ। ਇਹ ਚਾਹੁੰਦੀ ਸੀ ਭਾਜਪਾ, ludhiana ਦੀ ਭਾਜਪਾ?
ਦੇਖੋ, ਬਿਲਕੁਲ ਚਾਹੁੰਦੇ ਸੀਗੇ। ਹੁਣ ਮੈਂ ਤੁਹਾਨੂੰ ਦੱਸਦਾ, ਰਾਮ ਭਗਵਾਨ ਜੀ ਨੇ ਬਾਲੀ ਨੂੰ ਮਾਰਿਆ ਸੀ। ਹੁਣ ਰਾਮ ਭਗਵਾਨ ਸੀ, ਉਹ ਤਾਂ ਬਾਲੀ ਨੂੰ ਜ਼ਰੂਰੀ ਥੋੜੀ ਲੋਕੀ ਮਾਰ ਸਕਦੇ ਸੀ, ਸਾਹਮਣੇ ਜਾ ਕੇ ਵੀ ਮਾਰ ਸਕਦੇ ਸੀਗੇ। ਉਹਨਾਂ ਨੇ ਇੱਕ ਮੈਸੇਜ ਦਿੱਤਾ ਸੀਗਾ, ਇਹ ਗੱਲ ਮੇਰੀ ਜੁੜੂਗੀ ਬਾਅਦ ਚੋਂ। ਉਹਨਾਂ ਨੇ ਮੈਸੇਜ ਦਿੱਤਾ ਸੀਗਾ ਆਮ ਜਿਹੜਾ ਕਮਜ਼ੋਰ ਬੰਦਾ ਹੈ ਕਿ ਜਦੋਂ ਦੁਸ਼ਮਣ ਤਾਕਤਵਰ ਹੋਵੇ, ਜਿਹੜਾ ਇੱਕ ਦੁਸ਼ਮਣ, ਨਹੀਂ ਨਹੀਂ, ਮੇਰੀ ਗੱਲ, ਮੇਰੀ ਪਲੀਜ਼ ਪਲੀਜ਼, ਮੈਂ ਤੁਹਾਨੂੰ ਗੱਲ ਪੂਰੀ ਪਵਿੱਤਰਤਾ ਨਾਲ ਗੱਲ ਕਰੂੰਗਾ ਵੀ ਜੇ ਉਦੋਂ ਉਹਨਾਂ ਨੇ ਮਾਰਿਆ ਬਾਲੀ ਨੂੰ, ਲੁੱਕ ਕੇ ਮਾਰਿਆ, ਇਹ ਆਮ ਬੰਦੇ ਲਈ ਇੱਕ ਮੈਸੇਜ ਆ, ਮਾੜੇ ਬੰਦੇ ਲਈ।
ਪਰ ਆਪਾਂ ਰਾਜਨੀਤੀ ਦੇ ਨਾਲ ਆਪਾਂ ਉਸ ਚੀਜ਼ਾਂ ਨੂੰ ਨਾ ਲੱਗੀਏ ਕਿਉਂਕਿ ਇਹ ਸਵਾਲ ਕਈ ਗਲਤ ਚੱਲ ਜਾਂਦੇ ਨੇ।
ਜੇ ਤਗੜਾ ਬੰਦਾ ਤੁਹਾਡਾ ਰਾਜਪਾਟ ਖੋਹ ਲੈਂਦਾ, ਤੁਹਾਡੀ ਜਨਾਨੀ ਖੋਹ ਲੈਂਦਾ, ਉਹਨੂੰ ਤਾਂ ਤੁਸੀਂ ਲੁੱਕ ਕੇ ਵੀ ਮਾਰ ਸਕਦੇ ਹੋ। ਇਹਦਾ ਇੱਕ ਮੈਸੇਜ ਹੈ। ਇਸੇ ਤਰ੍ਹਾਂ ਅੱਜ ਦੀ ਜੋ ਰਾਜਨੀਤੀ ਹੈ, ਹੁਣ ਆ ਗਏ ਆਪਾਂ ਉਸੇ ਸਵਾਲ ਤੇ, ਅੱਜ ਜਿੱਦਾਂ ਜਿਹੜੀ ਆਮ ਆਦਮੀ ਪਾਰਟੀ ਨੇ ਕਾਂਗਰਸ ਦੇ ਲੀਡਰ ਲਿਆ ਅੱਜ ਦੀ ਹੈ, ਦੱਸੋ ਇਹਨਾਂ ਕੋਲ ਕਿਹੜਾ ਲੀਡਰ ਸੀਗਾ?
ਅੱਜ ਪੰਜਾਬ ਦੇ ਵਿੱਚ ਗਵਰਨਮੈਂਟ ਬਣਾ ਕੇ ਬਹਿ ਗਏ ਨੇ ਤੇ ਅੱਜ ਪੰਜਾਬ ਦੇ ਹੱਕ ਮਾਰੀ ਫਿਰਦੇ ਨੇ। ਰਜਿਸਟਰੀਆਂ ਨਹੀਂ ਹੁੰਦੀਆਂ ਪਈਆਂ, ਮੀਟਰ ਨਹੀਂ ਲੱਗਦੇ ਪਏ, ਕਿੰਨਾ ਬੁਰਾ ਹਾਲ ਹੈ। ਟਰਾਲੀ ਪਹਿਲਾਂ ਰੇਤੇ ਦੀ ਕੀ ਭਾਅ ਸੀ, ਅੱਜ ਕੀ ਭਾਅ ਹੈ। ਇਸੇ ਤਰ੍ਹਾਂ ਜਿਸ ਤਰ੍ਹਾਂ ਕਿ ਉਹਨਾਂ ਨੇ ਦੂਜੀਆਂ ਪਾਰਟੀਆਂ ਦੇ ਨੇਤੇ ਲਿਆ ਕੇ ਆਪਣੀ ਸੱਤਾ ਦੇ ਵਿੱਚ ਕਾਬਜ ਹੋਏ, ਸਾਨੂੰ ਵੀ ਉਸੇ ਤਰ੍ਹਾਂ ਹੀ ਜੇ ਅੱਜ ਸਾਡੇ ਕੋਲ ਜੋ ਭਾਜਪਾ ਦੀ ਵੋਟ ਹੈ ਉਹ ਤਾਂ ਹੈ, ਤੇ ਇੱਕ ਜੇ ਕੋਈ ਨਾਮੀ ਤੇ ਹੋਰ ਜੇ ਕਾਂਗਰਸ ਦੀ ਵੋਟ ਸਾਡੇ ਵੱਲ ਆਊਗੀ ਤੇ ਸਾਡਾ ਜੇ ਕੈਂਡੀਡੇਟ ਜਿੱਤਦਾ ਹੈ ਤੇ ਇਹਦੇ ਵਿੱਚ ਕੀ ਨੁਕਸਾਨ ਹੈ? ਕੰਮ ਤਾਂ ਭਲੇ ਦਾ ਕਰਨਾ ਹੈ ਨਾ। ਹੁਣ ਸਰਦਾਰ ਰਵਨੀਤ ਸਿੰਘ ਬਿੱਟੂ ਨੂੰ ਵੀ ਤਾਂ ਪਤਾ ਲੱਗਿਆ ਹੋਊਗਾ ਕਿ ਇਹ ਯਾਰ ਪਵਿੱਤਰ ਪਾਰਟੀ ਹੈ, ਕੁਝ ਸੋਚ ਕੇ ਹੀ ਆਏ ਹੋਣਗੇ ਕਿ ਯਾਰ ਇਹ ਸਮਾਜ ਲਈ ਲੜਦੇ ਨੇ, ਦੇਸ਼ ਦੀ ਆਰਮੀ ਅੱਜ ਚੌਥੇ ਨੰਬਰ ਤੇ ਚਲੀ ਗਈ ਆ, ਜਿਹੜੀ ਕਦੇ ਟੌਪ 10 'ਚ ਨਹੀਂ ਸੀ ਹੁੰਦੀ। ਇਸ ਕਰਕੇ ਇਹ ਗੱਲਾਂ ਮੌਕੇ ਦਾ ਕੀ ਸਿਸਟਮ ਹੈ, ਮੌਕਾ ਸਮਝਣਾ ਪੈਂਦਾ ਵਾ। ਤੇ ਕਾਂਗਰਸ ਦੇ ਵਿੱਚੋਂ ਜੇ ਬੰਦਾ ਲਿਆਂਦਾ ਤੇ ਆਪਾਂ ਆਪਣੀ ਪਾਰਟੀ ਨੂੰ ਜਿਤਾਉਣਾ।
ਚਲੋ ਅੱਜ ਤੁਹਾਡੀ ਪਾਰਟੀ 'ਚ ਰਵਨੀਤ ਸਿੰਘ ਬਿੱਟੂ ਆ ਗਏ ਨੇ, ਪਰ ਕਾਂਗਰਸੀ ਅੱਜ ਉਹਨਾਂ ਦਾ ਵਿਰੋਧ ਕਰਨ ਲੱਗ ਗਏ ਬਿੱਟੂ ਦਾ ਕਿ ਬਿੱਟੂ ਨੇ ਕਿਸੇ ਦਾ ਫੋਨ ਨਹੀਂ ਚੱਕਿਆ, ਸਿਕਿਉਰਟੀਆਂ ਕਰਕੇ ਬਿੱਟੂ ਉੱਧਰ ਚਲਾ ਗਿਆ। ਇਸ ਤਰ੍ਹਾਂ ਦੀ ਗੱਲਾਂ ਹੋਣ ਲੱਗ ਗਈਆਂ ਹੁਣ।
ਦੇਖੋ, ਇਹ ਤਾਂ ਹੁੰਦਾ ਹੀ ਹੈ। ਹੁਣ ਜਿਨ੍ਹਾਂ ਦੀ ਤਾਦਾਦ ਦੇ ਵਿੱਚੋਂ ਇੱਕ ਬੰਦਾ ਨਾਮੀ ਚਿਹਰਾ ਚਲੇ ਗਿਆ ਹੋਵੇ, ਉਹਨਾਂ ਨੂੰ ਵਿਚਾਰਿਆਂ ਨੂੰ ਤੰਗੀ ਤਾਂ ਹੋਊਗੀ। ਹੁਣ ਮੈਂ ਤੁਹਾਨੂੰ ਇੱਕ ਗੱਲ ਛੋਟੀ ਜਿਹੀ ਦੱਸਦਾ, ਸੁਸ਼ੀਲ ਰਿੰਕੂ ਜੀ ਵੀ ਆਏ ਸਾਡੇ 'ਚ। ਆਮ ਆਦਮੀ ਪਾਰਟੀ ਵਾਲੇ ਪਿਛਲੀ ਵਾਰੀ ਐਮਪੀ ਬਣਾਇਆ ਜਦੋਂ ਉਹਨਾਂ ਨੇ, ਤੇ ਲੈ ਕੇ ਕਿੱਥੋਂ ਆਏ ਸੀ? ਕਾਂਗਰਸ ਚੋਂ। ਕਾਂਗਰਸ ਚੋਂ ਹੀ ਲੈ ਕੇ ਆਏ ਨਾ। ਤੇ ਅੱਜ ਉਹ ਉੱਥੇ ਜਾ ਕੇ ਮੇਰੀ ਬੇਨਤੀ,
ਤੁਹਾਨੂੰ ਲੱਗਦਾ ਕਿ ਇਹ ਦਲ ਬਦਲ, ਮੇਰੀ ਗੱਲ, ਮੇਰਾ ਸਵਾਲ ਸੁਣ ਲਓ, ਕਿ ਤੁਹਾਨੂੰ ਲੱਗਦਾ ਕਿ ਲੋਕ ਜਿਹੜੇ ਨੇ ਦਲ ਬਦਲੂ ਤੇ ਭਰੋਸਾ ਕਰਨਗੇ?
ਮੈਂ ਤੁਹਾਨੂੰ ਕੀ ਕਹਿ ਰਿਹਾ, ਪਹਿਲਾਂ ਮੇਰੀ ਗੱਲ ਪੂਰੀ ਹੋ ਲੈਣ ਦਿਓ ਪਲੀਜ਼। ਜਿਹੜਾ ਸੁਸ਼ੀਲ ਕੁਮਾਰ ਜਦੋਂ ਲੈ ਕੇ ਆਏ ਤੇ ਆਮ ਆਦਮੀ ਪਾਰਟੀ ਵਾਲੇ ਨੇ ਉਹਨਾਂ ਨੂੰ ਜਾ ਕੇ ਗਾਲਾਂ ਕੱਢੀਆਂ ਕਿ ਇਹ ਗੱਦਾਰ ਹੈ, ਤੇ ਜਦੋਂ ਕਾਂਗਰਸ ਚੋਂ ਆਇਆ ਸੀ ਉਦੋਂ ਦੇਸ਼ ਭਗਤ ਸੀ। ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਗੱਲ ਤਾਂ ਇਹ ਹੈਗੀ ਹੈ ਕਿ ਅੱਜ ਦੀ ਸਾਡੀ ਭਾਜਪਾ ਦੀ ਆਈਡੀਓਲੋਜੀ ਕੀ ਹੈ, ਸਿਧਾਂਤ ਕੀ ਨੇ। ਇੱਕ ਚੰਗੀ ਪਾਰਟੀ ਹੈ। ਤੁਸੀਂ ਮੈਨੂੰ ਦੱਸੋ ਕਿਹੜੇ ਧਰਮ ਨਾਲ ਇੱਥੇ ਧੱਕਾ ਹੋ ਰਿਹਾ ਹੈ? ਜਿਹੜੇ ਸ਼ਰਨਾਰਥੀ ਜਿੱਦਾਂ ਬਾਕੀ ਦੇਸ਼ਾਂ ਦੇ ਵਿੱਚੋਂ ਸ਼ਰਨਾਰਥੀ ਆਏ ਨੇ, ਜੇ ਉੱਥੇ ਉਹਨਾਂ ਨਾਲ ਧੱਕਾ ਹੁੰਦਾ ਸੀ ਤੇ ਇੱਥੇ ਆਏ ਨੇ। ਪਰ ਅਸੀਂ ਆਪਣੇ ਕਿਸੇ ਵੀ ਤਬਕੇ ਨੂੰ ਇੱਥੇ ਧੱਕਾ ਕਰਦੇ ਉਹਦੇ ਨਾਲ? ਕਦੀ ਕਸ਼ਮੀਰ ਵਾਲੇ ਜਿਹੜੇ ਇੱਥੇ ਵਪਾਰ ਕਰਦੇ ਨੇ, ਕਸ਼ਮੀਰੀ ਜੋ ਵੀ ਭਾਈਚਾਰੇ ਦੇ ਲੋਕ ਨੇ, ਕਦੀ ਉਹਨਾਂ ਨਾਲ ਇੱਥੇ ਕੋਈ ਚੈਨੀ ਚੋਰੀ ਜਾਂ ਪਰਸ ਖੋਹਾ ਇਹੋ ਜਿਹਾ ਕੋਈ ਕੰਮ ਹੁੰਦਾ? ਇਸ ਕਰਕੇ ਭਾਰਤ ਦੇਸ਼ ਐਸਾ, ਇਹਦੇ ਵਿੱਚ ਮਤਲਬ ਕਿ ਰਾਮ ਰਾਜ ਵਰਗਾ ਰਾਜ ਹੋ ਰਿਹਾ ਹੈ। ਤੇ ਸਾਨੂੰ ਆਪਾਂ ਨੂੰ ਸਾਰਿਆਂ ਨੂੰ, ਸਮੁੱਚੇ ਧਰਮਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇੱਕ ਵਾਰੀ ਜਿੱਦਾਂ ਪਹਿਲਾਂ ਤੁਸੀਂ ਮੋਦੀ ਸਾਹਿਬ ਦਾ ਸਾਥ ਦਿੱਤਾ, ਹੁਣ ਵੀ ਮੋਦੀ ਸਾਹਿਬ ਦੇਖੋ, ਉਹਨਾਂ ਦੇ ਕੈਂਡੀਡੇਟਾਂ ਨੂੰ ਨਾ ਦੇਖੋ, ਤੇ ਤੁਹਾਡਾ ਭਲਾ ਹੋਊਗਾ, ਤੁਹਾਡੇ ਦੇਸ਼ ਦਾ ਭਲਾ ਹੋਊਗਾ, ਆਉਣ ਵਾਲੀਆਂ ਨਸਲਾਂ ਫਸਲਾਂ ਸਭ ਦਾ ਭਲਾ ਹੋਊਗਾ। ਤੇ ਆਪ ਜੀ ਦਾ ਵੀ ਮੈਂ ਧੰਨਵਾਦ ਕਰਦਾ ਤੇ ਸਭ ਨੂੰ ਜੈ ਹਿੰਦ, ਜੈ ਭਾਰਤ।
ਇਹ ਸਨ ਸਪੋਰਟਸ ਸੈੱਲ ਦੇ ਪ੍ਰਧਾਨ ਜਿਨ੍ਹਾਂ ਨੇ ਗੱਲਬਾਤ ਕੀਤੀ ਆ। ਸੋ ਰਵਨੀਤ ਸਿੰਘ ਬਿੱਟੂ ਕੱਲ੍ਹ ludhiana ਦੇ ਵਿੱਚ ਆ ਰਹੇ ਨੇ, ਭਰਵਾਂ ਸਵਾਗਤ ਜਿਹੜਾ ਵਾ ਬੀਜੇਪੀ ਕਰਨ ਜਾ ਰਹੀ ਆ। ਹਾਲਾਂਕਿ ਸੋਸ਼ਲ ਮੀਡੀਆ ਤੇ ਜੋ ਪ੍ਰਚਾਰ ਚੱਲ ਰਿਹਾ ਵਾ, ਜੋ ਗੱਲਾਂ ਕਹੀਆਂ ਜਾ ਰਹੀਆਂ ਕਿ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਭਾਜਪਾ ਨਹੀਂ ਖੜੀ ਹੈਗੀ ਆ, ਤਾਂ ਕੱਲ੍ਹ ਰਵਨੀਤ ਸਿੰਘ ਬਿੱਟੂ ludhiana ਦੇ ਵਿੱਚ ਪਹੁੰਚਣਗੇ, ਕਿਸ ਤਰ੍ਹਾਂ ਸਵਾਗਤ ਹੋਵੇਗਾ, ਕਿੰਨੀ ਕੁ ਬੀਜੇਪੀ ਜਿਹੜੀ ਆ ਜੋਸ਼ ਉਹਨਾਂ ਨਾਲ ਸਵਾਗਤ ਕਰੇਗੀ, ਇਹ ਕੱਲ੍ਹ ਸਮਾਂ ਦੱਸੇਗਾ। ਪਰ ਆਉਣ ਵਾਲਾ ਸਮਾਂ ਕਿਹਦਾ ਵਾ, ਕਿਹਦਾ ਰਾਜ ਆ, ਇਹ ਵੀ ਜਿਹੜੀ ਹੈ ਜਨਤਾ ਜ਼ਰੂਰ ਦੱਸੇਗੀ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.